ਤਾਂ ਤੇਰਾਂ ਫਰਵਰੀ ਨੂੰ ਕਿਸਾਨਾਂ ਵੱਲੋਂ ਦਿੱਲੀ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ ਅਤੇ ਵੱਖ-ਵੱਖ ਥਾਵਾਂ ਤੇ ਕਿਸਾਨ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਅਜਿਹੀ ਤਸਵੀਰ ਤੁਹਾਨੂੰ ਸੰਗਰੂਰ ਨੇੜੇ ਦੀ ਦਿਖਾ ਦਿੰਦੇ ਆ, ਜਿੱਥੇ ਕਿ ਕਿਸਾਨਾਂ ਵੱਲੋਂ ਕੂਚ ਕਰਨ ਦਾ ਜੋ ਐਲਾਨ ਕੀਤਾ ਗਿਆ ਸੀ, ਇੱਥੇ ਇਕੱਠੇ ਹੋਣੇ ਸ਼ੁਰੂ ਹੋ ਚੁੱਕੇ ਨੇ। ਦਿਖਾ ਦਿੰਦੇ ਕਿ ਕਿਸ ਤਰੀਕੇ ਨਾਲ ਜਿਵੇਂ ਦਿੱਲੀ ਅੰਦੋਲਨ ਵੇਲੇ ਦੇਖਿਆ ਸੀਗਾ, ਸਾਰੇ ਭਾਂਡੇ ਟਿੰਡੇ, ਮੰਜੇ, ਬਿਸਤਰੇ, ਹਰ ਇੱਕ ਸਮਾਨ ਨਾਲ ਲੈ ਕੇ ਆਏ ਸੀ। ਆ ਇੱਕ ਇੱਕ ਚੀਜ਼ ਜਿਹੜੀ ਨਾਲ ਲੈ ਕੇ ਆਏ ਨੇ, ਰਾਸ਼ਨ ਪਾਣੀ ਸਭ ਕੁਝ ਜਿਹੜਾ ਇੱਥੇ ਲੈ ਕੇ ਆਏ ਨੇ, ਪੂਰਾ ਹੀ ਤਿਆਰੀ ਦੇ ਵਿੱਚ ਆਏ ਨੇ। ਗੱਲਬਾਤ ਕੁਝ ਕਿਸਾਨਾਂ ਦੇ ਨਾਲ ਕਰਾਂਗੇ ਜੋ ਇੱਥੇ ਮੌਜੂਦ ਨੇ ਤੇ ਜਾਣਾਂਗੇ ਉਹਨਾਂ ਤੋਂ ਕਿੰਨੇ ਦਿਨ ਦੀ ਤਿਆਰੀ ਦੇ ਵਿੱਚ ਨੇ ਤੇ ਕੀ ਮੰਗਾਂ ਨੇ ਤੇ ਸਰਕਾਰ ਦੇ ਲਈ ਕੀ ਸੁਨੇਹਾ ਰੱਖਣਗੇ। ਆ ਕੁਛ ਆ ਗੱਲਬਾਤ ਕਰਦੇ, ਕੁਝ ਕਿਸਾਨ ਮੌਜੂਦ ਨੇ। ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਸਿੱਧੂਪੁਰ ਬਾਜਾਖਾਨਾ।
ਅੱਛਾ, ਬਾਜਾਖਾਨੇ ਤੋਂ। ਤੇ ਅੱਜ ਜਾਣ ਦੀ ਤਿਆਰੀ ਜੋ ਤੇਰਾਂ ਤਰੀਕ ਨੂੰ ਕਹਿੰਦੇ ਜਾਣਾ, ਤੇਰਾਂ ਫਰਵਰੀ ਨੂੰ।
ਮੈਂ ਕਹਿੰਦਾ ਪੂਰੇ ਅਸੀਂ ਫਸਾ ਗਏ ਯਾਰ, ਲਾਵਾਂਗੇ ਯੁੱਧ। ਸਰਕਾਰ ਜਿਵੇਂ ਸਾਡੇ ਨਾਲ ਧੱਕੇ ਕਰਦੀ ਆ, ਕਰਜ਼ਾਈ ਹੋ ਗਏ, ਜ਼ਮੀਨਾਂ ਵੇਚ ਵੇਚ ਗਈਆਂ, ਇਹਨਾਂ ਨੇ ਮਖੌਲ ਬਣਾ ਰੱਖਿਆ ਸਾਡਾ।
ਇੱਕ ਪਾਸੇ ਉਹਨਾਂ ਨੇ ਕਹਿੰਦੇ
ਇੱਥੇ ਰਾਤਾਂ ਕੱਢਦੇ, ਇਹਨਾਂ ਨੂੰ ਸੋਚਣਾ ਚਾਹੀਦਾ ਸਾਡੇ ਜਿਹੜੇ ਕਾਨੂੰਨ ਆ ਇਹਨਾਂ ਨੇ ਸਾਰੇ ਸਹੀ ਕਰਨ, ਕਿਉਂ ਬਾਦਨ ਤੋਂ ਭੱਜ ਰਹੇ ਆ ਹੁਣ।
ਉਹਨਾਂ ਨੇ ਤਾਂ ਕਿੱਲਾਂ ਵੀ ਲਾਤੀਆਂ, ਕਹਿੰਦੇ ਬਈ ਇੱਥੋਂ ਟੱਪਣ ਨਹੀਂ ਦੇਣੇ, ਕਹਿੰਦੇ ਉਹ ਪੱਥਰ ਦੇ ਬੈਰੀਕੇਡ ਲਾ ਕੇ ਰੱਖਦੇ।
ਸਾਡੇ ਨਾਲ ਸਾਡਾ ਬਾਬਾ ਨਾਨਕ ਖੜਾ, ਕਿੱਲ ਕੁੱਲ ਕੁਛ ਨਹੀਂ ਕਰਦੇ। ਹਨੂਮਾਨ ਤਾਂ ਇੱਕ ਬਾਂਹ ਨਾਲ ਬਾਬਾ ਜੀ ਭਾਰ ਚੱਕ ਲਿਆਇਆ ਸੀਗਾ, ਇੱਥੇ ਦਾ ਲੱਖਾਂ ਕਿਸਾਨ ਆ।
ਮਤਲਬ ਪੂਰੀ ਤਿਆਰੀ ਜੋ ਕੱਲ ਦੀ।
ਪੂਰੀ ਤਿਆਰੀ ਚ ਆ ਅਸੀਂ। ਕਿੱਲ ਕੀ ਸਾਡੇ ਕੋਲੇ ਮਸ਼ੀਨਾਂ ਆ ਗਈਆਂ ਵੱਡੀਆਂ, ਕਿੱਲ ਕੁੱਲ ਪੱਟ ਦੇਵਾਂਗੇ ਸਾਰੇ।
ਕੁਝ ਹੋਰ ਵੀ ਮੌਜੂਦ ਨੇ, ਗੱਲਬਾਤ
ਗੱਲ ਇਹ ਹੈ ਜੀ, ਤੁਸੀਂ ਗੱਲ ਕਰੀ ਵੀ ਕਿ ਇਹਨਾਂ ਨੇ ਬੈਰੀਗੇਟਾਂ ਦੇ ਪੂਰੇ ਮਤਲਬ ਇਸ ਤਰ੍ਹਾਂ ਕਰਿਆ। ਅਸੀਂ ਜਦੋਂ ਸਾਨੂੰ ਪਤਾ ਨਹੀਂ ਸੀ ਵੀ ਇੰਨੀ ਤਿਆਰੀ ਕਰੀ ਹੈ, ਉਦੋਂ ਵੀ ਸਾਡੇ ਨੌਜਵਾਨਾਂ ਨੇ ਬੈਰੀਗੇਟ ਤੋੜ ਕੇ ਪਰਾਂ ਕਰੇ। ਹੁਣ ਤਾਂ ਸਾਨੂੰ ਅਸੀਂ ਪਤਾ ਸੀ, ਅਸੀਂ ਆਪਦੇ ਔਜ਼ਾਰਾਂ ਦਾ ਸਿਸਟਮ ਲੈ ਕੇ ਆਏ ਹਾਂ। ਇਹ ਨਹੀਂ ਗੱਲ ਲੈ ਕੇ ਪਤਾ ਅੱਗੇ ਪਤਾ ਨਹੀਂ ਸੀ ਜਿਵੇਂ ਫੌਜ ਤਿਆਰ ਬਿਨਾਂ ਹਥਿਆਰਾਂ ਤੋਂ ਆ ਜਾਂਦੀ ਹੈ।
ਲੈ ਕੇ ਤੁਰੇ ਹੋ,
ਸਾਡੀ ਨੌਜਵਾਨੀ ਸੀਗੀ ਬਿਨਾਂ ਹਥਿਆਰਾਂ ਤੋਂ ਰੱਖ ਲੈ ਵੈਸੇ ਐਸੀ ਕੋਈ ਅਸੀਂ ਐ ਨਹੀਂ, ਅਸੀਂ ਸ਼ਾਂਤਮਈ ਤਰੀਕੇ ਨਾਲ ਸਾਰਾ ਇਹ ਅੰਦੋਲਨ ਅਸੀਂ ਲੜਨਾ, ਉਹ ਬੈਰੀਗੇਟ ਪਾਸੇ ਕਰਾਂਗੇ, ਮਰ ਗਏ ਕਰ ਗਏ, ਕੋਈ ਗੋਲੀ ਲੱਗੇ ਕੁਛ ਲੱਗੇ, ਘਰੇ ਵੀ ਨਹੀਂ ਜਾਈਏ ਨਾ ਜਾਈਏ ਕੋਈ ਲੋੜ ਨਹੀਂ। ਬੱਚਿਆਂ ਨੂੰ ਅਸੀਂ ਇਹ ਕਹਿ ਕੇ ਆਏ ਆ ਵੀ ਸਾਡੇ ਆਏ ਤੋਂ ਹੀ ਰੋਟੀ ਪਕਾਇਓ, ਜੇ ਤਾਂ ਸਾਡਾ ਮਸਲਾ ਹੱਲ ਹੋ ਗਿਆ ਠੀਕ ਹੈ, ਨਹੀਂ ਆਪਦੇ ਪੋਤਿਆਂ ਵਾਸਤੇ ਅਸੀਂ ਇੱਥੇ ਮਰ ਕੇ ਜਾਵਾਂਗੇ। Haryana ਸਾਡੇ ਨਾਲ ਖੜ ਗਿਆ, ਆਹ ਦੇਖ ਲਓ ਹਰਿਆਣੇ ਵਾਲੇ ਲੈਣ ਆਏ ਆ ਸਾਨੂੰ। ਤੇ ਇਕੱਲਾ ਹੋਰ ਨਹੀਂ ਕੋਈ ਕਿਸੇ ਇੱਥੇ ਜਿਹੜੀਆਂ ਜਿੰਨੀਆਂ ਵੀ ਜਥੇਬੰਦੀਆਂ ਆਈਆਂ, ਕੋਈ ਉਸ ਆਧਾਰ ਤੇ ਜਥੇਬੰਦੀਆਂ ਨਹੀਂ ਆਈਆਂ, ਜਾਂ ਕੋਈ ਸਿੱਧੂਪੁਰ ਹੈ ਜਾਂ ਕੋਈ ਹੋਰ ਹੈ, ਆਪਣੇ ਆਪ ਕਿਸਾਨ ਆਏ ਕਿਸਾਨੀ ਨੂੰ ਲੈ ਕੇ ਆਈਆਂ ਕਿ ਬਹੁਤ ਵੱਡਾ ਮਤਲਬ ਹਾਂ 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 ਮੈਂ ਕਹਿੰਦਾ ਜੀ ਸਾਨੂੰ ਉਦੋਂ ਸਾਡੇ ਚ ਨੌਜਵਾਨੀ ਨੇ ਜਿਹੜੀ ਸਾਡੀ ਆਹ ਖੜੇ ਛੇ ਛੇ ਫੁੱਟ ਦੇ ਇਧਰ ਲਾ, ਇਹ ਪੱਟਣਗੇ ਅਸੀਂ ਤਾਂ।
ਨੂੰ ਲੈ ਕੇ ਆਈਆਂ, ਕਿਸਾਨੀ ਦੇ ਮੁੱਦੇ ਨੂੰ ਲੈ ਕੇ ਤਾਂ ਪੂਰੀ ਤਿਆਰੀ ਦੇ ਵਿੱਚ ਹੋ। ਬਾਈ, ਕੀ ਨਾਮ ਆਪਣਾ ਬਾਈ?
ਗੁਰਜੀਤ ਸਿੰਘ।
ਕਿੱਥੋਂ ਆਏ ਹੋ ਬਾਈ?
ਬਠਿੰਡਾ ਜ਼ਿਲ੍ਹਾ, ਮੌੜ ਮੰਡੀ।
ਅੱਛਾ, ਮੌੜ ਮੰਡੀ ਤੋਂ ਆਏ ਹੋ। ਆ ਸਰਕਾਰ ਵੱਲੋਂ ਵੀ ਪੂਰੀ ਤਿਆਰੀ ਕੀਤੀ ਗਈ ਹੈ, ਦਿੱਲੀ ਕੂਚ ਦਾ ਐਲਾਨ ਕੀਤਾ ਗਿਆ, ਕਿਵੇਂ ਬੈਰੀਕੇਡ ਲਾਏ ਤੁਸੀਂ ਤਸਵੀਰਾਂ ਦੇ ਵਿੱਚ ਵੇਖ ਹੀ ਲਿਓ। ਹੁਣ ਵੀ ਲੱਗਦਾ ਕਿ ਜਾਣਾ ਚਾਹੀਦਾ, ਨਹੀਂ ਜਾਣਾ ਚਾਹੀਦਾ ਉੱਥੇ, ਕਿਉਂਕਿ ਵੱਡੇ ਵੱਡੇ ਕਿੱਲ ਲਾ ਕੇ ਤੁਹਾਡੇ ਸਾਹਮਣੇ ਖੜੇ ਕੀਤੇ ਨੇ, ਕਿਵੇਂ ਦਾ ਵੇਖ?
ਜ਼ਿਆਦਾਤਰ ਜਾਣਾ ਤਾਂ ਤਾਂ ਚਾਹੀਦਾ ਹੈਗਾ ਜੇ ਮੋਦੀ ਮੰਨ ਜੇ। ਆ ਮੀਟਿੰਗ ਜਿਹੜੀ ਚੱਲੂਗੀ ਹੁਣ ਪੰਜ ਵਜੇ, ਜੇ ਉਹ 'ਚ ਜਿਹੜੀਆਂ ਸਾਡੀਆਂ ਮੰਗਾਂ ਹੈ ਉਹ ਮਨਜ਼ੂਰ ਕਰ ਲੇ ਤਾਂ ਸਾਨੂੰ ਜਾਣ ਦੀ ਲੋੜ ਹੀ ਨਹੀਂ ਪੈਣੀ। ਜੇ ਨਹੀਂ ਮੰਨਦਾ ਫਿਰ ਅਸੀਂ ਜਾਵਾਂਗੇ, ਜਿਵੇਂ ਪਹਿਲਾਂ ਤੋੜੇ ਆ ਉਵੇਂ ਨੌਜਵਾਨਾਂ ਜੋਸ਼ ਆ ਜਿਵੇਂ ਉਵੇਂ ਤੋੜਦੇ ਰਹਾਂਗੇ।
ਮਤਲਬ ਪੂਰੀ ਤਿਆਰੀ ਦੇ ਵਿੱਚ
ਪੂਰੀ ਤਿਆਰੀ ਦੇ ਵਿੱਚ ਹੈ।
ਤੇ ਮੰਗਾਂ ਨੂੰ ਲੈ ਕੇ ਕਿਵੇਂ ਦੇਖਦੇ ਹੋ? ਜਿਵੇਂ ਐਮਐਸਪੀ ਦੀ ਮੰਗ ਕਰੀ ਜਾਂਦੇ ਆ, ਕਰਜ਼ਾ ਮਾਫੀ ਦੀ ਮੰਗ ਹੈਗੀ ਹੈ, ਬਹੁਤ ਸਾਰੀਆਂ ਮੰਗਾਂ ਅਜਿਹੀਆਂ ਨੇ ਜਿਹੜੀ ਪਹਿਲਾਂ ਅਧੂਰੀਆਂ ਰਹਿ ਗਈਆਂ ਤੇ ਹੁਣ ਮਨਵਾਉਣ ਜਾ ਰਹੇ ਹੋ, ਉਹਨਾਂ ਨੂੰ ਕਿਵੇਂ?
ਪਹਿਲਾਂ ਤਾਂ ਚਲੋ ਜਿਵੇਂ ਦੂਜੀਆਂ ਰਾਜਨੀਤਿਕ ਜਥੇਬੰਦੀਆਂ ਸੀ ਉਹਨਾਂ ਦੇ ਮਗਰ ਲੱਗ ਕੇ ਲੋਕ ਉੱਠ ਖੜੇ, ਵੋਟਾਂ ਦਾ ਟਾਈਮ ਸੀ। ਹੁਣ ਤਾਂ ਪੱਕੇ ਤੌਰ ਤੇ ਮਨਾਵਾਂਗੇ, ਪੱਕੇ ਤੌਰ ਤੇ ਲਿਖਤੀ ਰੂਪ ਮੋਦੀ ਦੇ ਸਾਈਨ ਹੋਣਗੇ, ਗਵਰਨਰ ਦੇ ਸਾਈਨ ਹੋਣਗੇ, ਫੇਰ ਜਾ ਕੇ ਮੰਨ ਮੰਨਿਆ ਜਾਊਗਾ, ਨਹੀਂ ਕੋਈ ਮੰਨਿਆ ਨਹੀਂ ਜਾਣਾ।
ਤਾਂ ਪੱਕੇ ਮੋਰਚੇ ਲਗਾਉਣ ਦੀ ਤਿਆਰੀ ਦੇ ਵਿੱਚ ਨੇ, ਦਿੱਲੀ ਅੰਦੋਲਨ ਲਈ ਪੂਰੇ ਤਿਆਰੀ ਦੇ ਵਿੱਚ ਨੇ ਕਿਸਾਨ। ਘਰਾਂ ਦੇ ਵਿੱਚੋਂ ਚਾਲੇ ਪਾ ਚੁੱਕੇ ਨੇ। ਕਿਹਾ ਜਾ ਰਿਹਾ ਹੈ ਕਿ ਘਰਦਿਆਂ ਨੂੰ ਕਹਿ ਕੇ ਆਏ ਆ ਵੀ ਰੋਟੀ ਉਦੋਂ ਹੀ ਪਕਾਈਓ ਜਦੋਂ ਆਵਾਂਗੇ। ਤੇ ਤਸਵੀਰਾਂ ਤੁਹਾਨੂੰ ਦਿਖਾਉਂਦੇ ਆ ਕਿ ਟਰੈਕਟਰਾਂ ਦੇ ਵਿੱਚ ਕਿਸ ਤਰੀਕੇ ਨਾਲ ਹਰ ਇੱਕ ਚੀਜ਼, ਸਿਲੰਡਰ, ਰਜਾਈਆਂ, ਬਿਸਤਰੇ, ਹਰ ਚੀਜ਼ ਜਿਹੜੀ ਲੈ ਕੇ ਚੱਲੇ ਆ, ਰਾਸ਼ਨ, ਭਾਂਡੇ, ਸਾਰ ਕੁਝ ਇੱਕ ਟਰੈਕਟਰਾਂ ਦੇ ਵਿੱਚ ਲੱਦ ਕੇ ਜਿਹੜਾ ਲੈ ਕੇ ਜਾਇਆ ਜਾ ਰਿਹਾ। ਤਸਵੀਰਾਂ ਦੇ ਵਿੱਚ ਦਿਖਾਉਣੇ ਆ ਤੁਹਾਨੂੰ ਕਿ ਹਰ ਚੀਜ਼ ਦੀ ਸਹੂਲਤ ਨਾਲ ਲੈ ਕੇ ਚੱਲੇ ਨੇ। ਸਾਈਕਲ ਬਕਾਇਦਾ, ਪੱਖੇ, ਰਜਾਈਆਂ, ਮੰਜੇ, ਹਰ ਚੀਜ਼, ਦੁੱਧ ਵਾਲੇ ਢੋਲ, ਹਰ ਚੀਜ਼ ਦਾ ਜਿਹੜਾ ਪ੍ਰਬੰਧ ਕੀਤਾ ਜਾਊਗਾ ਨਾਲ। ਤੇ ਚਾਲੇ ਦਿੱਲੀ ਨੂੰ ਕੱਲ੍ਹ ਨੂੰ ਪਾਏ ਜਾਣਗੇ। ਇੰਤਜ਼ਾਰ ਇੱਕ ਪਾਸੇ ਇੱਕ ਜੋ ਮੀਟਿੰਗ ਚੰਡੀਗੜ੍ਹ ਦੇ ਵਿੱਚ ਹੋ ਰਹੀ ਆ ਉਸ ਦਾ ਵੀ ਕੀਤਾ ਜਾ ਰਿਹਾ, ਨਾਲ ਹਰ ਸਹੂਲਤ ਲੈ ਕੇ ਜਾ ਰਹੇ ਨੇ। ਜਿਸ ਤਰੀਕੇ ਨਾਲ ਪਿਛਲੇ ਵਾਰ ਕਿਸਾਨ ਅੰਦੋਲਨ ਹੋਇਆ ਸੀ, ਉਸੇ ਹੀ ਤਰ੍ਹਾਂ ਇਹ ਅੰਦੋਲਨ ਦੇ ਵਿੱਚ ਹਰ ਚੀਜ਼ ਦੀ ਸਹੂਲਤ ਉੱਥੇ ਲੈ ਕੇ ਜਾਈ ਹੈ। ਕੁਛ ਇੱਥੇ ਬਾਈ ਵੀ ਮੌਜੂਦ ਨੇ ਜੋ ਇੱਥੇ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ, ਜੋ ਬਾਈ ਇੱਥੇ ਬੈਠੇ ਨੇ। ਬਾਈ ਜੀ, ਕੀ ਨਾਮ ਆ ਬਾਈ?
ਰਾਜਵੀਰ ਸਿੰਘ, ਪਿੰਡ ਪੱਖੀ ਕਲਾਂ, ਬਲਾਕ ਗੋਲੇ ਵਾਲਾ।
ਅੱਛਾ, ਤੇ ਦਿੱਲੀ ਜਾਣ ਦੀ ਤਿਆਰੀ ਦੇ ਵਿੱਚੋਂ ਹੁਣ ਅੱਜ ਇੱਥੇ ਰੁਕੇ ਹੋਏ ਹੋ, ਕੱਲ ਜਾਓਗੇ, ਕਿਵੇਂ ਦੇਖਦੇ ਹੋ ਜੀ?
ਜਾਣ ਵਾਸਤੇ ਆਏ ਬਈ, ਜਾਵਾਂਗੇ। ਹਾਂ, ਪੂਰੀ ਤਿਆਰੀ 'ਚ ਆਏ ਹਾਂ ਅਸੀਂ। ਅੱਗੇ ਵੀ ਗਏ ਸੀ, ਇੱਥੇ ਵੀ ਜਾਵਾਂਗੇ, ਜਿਹੜੇ ਸਾਡੇ ਹੱਕ ਰਹਿੰਦੇ ਲੈ ਕੇ ਆਵਾਂਗੇ।
ਉਹਨਾਂ ਨੇ ਤੇ ਹਰਿਆਣੇ ਵਾਲੇ ਕਿਹਾ, ਕਹਿੰਦੇ ਟਰੈਕਟਰ ਹੀ ਨਹੀਂ ਵੜਨ ਦੇਣਾ ਕੋਈ, ਕਹਿੰਦੇ ਉੱਥੇ ਬੈਰੀਕੇਡ ਵੱਡੇ ਵੱਡੇ ਕਹਿੰਦੇ ਲਾ ਤੇ ਕੋਈ ਨਹੀਂ ਵੜਨ ਦੇਣਾ ਟਰੈਕਟਰ।
ਨਹੀਂ, ਆਂਦੇ ਹੁੰਦੇ ਆ ਨਾ ਉਹ, ਆਏਂ ਤਾਂ ਪਿਛਲੀ ਵਾਰ ਵੀ ਆਂਦੇ ਸੀਗੇ, ਜਾਵਾਂਗੇ, ਦਿੱਲੀ ਜਾਵਾਂਗੇ, ਆਪਦੇ ਹੱਕ ਲੈ ਕੇ ਆਵਾਂਗੇ। ਜਾਣ ਵਾਸਤੇ ਆਏ ਆ ਤੇ ਜਾਵਾਂਗੇ ਲਾਜ਼ਮੀ।
ਉਹ ਆਂਦੇ ਕਹਿੰਦੇ ਕਹਿੰਦੇ ਜੇ ਜਾਣਾ ਹੀ ਹੈ, ਕਹਿੰਦੇ ਬ- ਰੋਡਵੇਜ਼ ਦੀ ਬੱਸਾਂ ਤੇ ਜਾਵੜੋ, ਕਹਿੰਦੇ ਹਰਿਆਣੇ ਦੀ ਜਾਂਦੀਆਂ ਤੇ Punjab ਦੀ ਬੱਸਾਂ ਜਾਂਦੀਆਂ।
ਜੇ ਸਾਡੇ ਕੋਲ ਹੈ ਹੀ ਟਰੈਕਟਰ, ਅਸੀਂ ਬੱਸਾਂ ਦੇ ਕੋਲ ਜਾਈਏ? ਸਾਡੇ ਟਰੈਕਟਰ ਆ, ਸਾਡੇ ਜਹਾਜ਼ ਇਹ ਆ ਟਰੈਕਟਰ, ਟਰੈਕਟਰ ਤੇ ਜਾਵਾਂਗੇ।
ਟਰੈਕਟਰਾਂ ਤੇ ਜਾਵਾਂ ਸਾਡਾ ਜੋ ਕੁਛ।
ਹਾਂ, ਟਰੈਕਟਰ।
ਸਮਾਨ ਸਮਾਨ ਕਿੰਨੇ ਦਿਨ ਦਾ ਲੈ ਕੇ ਆਏ ਫਿਰ?
ਸਮਾਨ ਸਾਡੇ ਕੋਲ ਤੁਹਾਨੂੰ ਪਤਾ ਹੀ ਹੈ, ਅੱਗੇ ਵੀ ਇੱਕ ਸਾਲ ਤੇਰਾਂ ਦਿਨ ਤੇ
ਤੇਰਾਂ ਸਾਲ ਤੇਰਾਂ ਮਹੀਨਿਆਂ ਦਾ ਅੱਗੇ ਲੈ ਕੇ ਆਏ ਜੀ।
ਹਾਂ ਤੇਰਾਂ ਦਿਨ ਲਾਏ ਸੀ ਉੱਤੇ। ਸਾਰਾ ਰਾਸ਼ਨ ਪਾਣੀ ਫੁੱਲ ਆ, ਕੋਈ ਪਰਵਾਹ ਨਹੀਂ ਆ। ਵੇਖ ਲਓ, ਸਾਡੇ ਕੋਲ ਗੱਟੇ ਭਰੇ ਪਏ ਆਟਾਂ ਦੇ, ਹੁਣ ਮੈਂ ਆ ਤੇਲ ਡਰਾਮਾਂ ਨੇ ਡਰਮ ਬੰਦ ਕਰਨਾ, ਡਰਮ ਲਿਆਂਦੇ ਆ ਤੇਲ ਦੇ।
ਤੇਲ ਦੇ ਡਰਮ ਲੈ ਕੇ ਆਏ ਆ, ਸਿਲੰਡਰ ਸਰ।
ਹੱਕੀ ਮੰਗਾਂ ਤੇ ਜੇ ਗੌਰ ਕਰੀਏ, ਕੀ ਮਹਿਸੂਸ ਕਰਦੇ ਹੋ ਕਿ ਅ, ਅ, ਕਿਸਾਨੀ ਅੰਦੋਲਨ ਤੋਂ ਬਾਅਦ ਕੀ ਲੋੜ ਪੈ ਗਈ ਕਿ ਹੁਣ ਦੁਬਾਰਾ ਤੋਂ ਅ, ਕਿਸਾਨੀ ਅੰਦੋਲਨ ਕਰਨਾ ਪੈ ਰਿਹਾ, ਕਿਉਂਕਿ ਇਲੈਕਸ਼ਨ ਵੀ ਨੇੜੇ ਨੇ, ਕੀ ਕਿਵੇਂ ਵੇਖਦੇ ਹੋ ਜੀ?
ਭਾਈ ਕ- ਕਰਨਾ ਹੀ ਪੈਣਾ ਸੀ,
ਲਿਖਤੀ ਰੂਪ ਲੈਣਾ ਅੱਗੇ ਲਿਖ-
ਦਿੱਤਾ ਹੀ ਕੁਛ ਨਹੀਂ ਸਾਨੂੰ ਉਹਨਾਂ ਨੇ, ਐਮਐਸਪੀ ਨਹੀਂ ਦਿੱਤੀ। ਸਵਾਮੀਨਾਥਨ ਦੀ ਰਿਪੋਰਟ ਆ, ਜਿਹੜੇ ਸਾਡੇ ਸਾਢੇ ਸੱਤ ਸੌ ਜਵਾਨ ਸ਼ਹੀਦ ਆ ਬਜ਼ੁਰਗ, ਉਹਨਾਂ ਦਾ ਨਹੀਂ ਦਿੱਤਾ। ਲਖੀਮਪੁਰ ਖੀਰੀ ਦੇ ਵਿੱਚ ਸਾਡੇ ਸ਼ਹੀਦ ਹੋਏ ਆ ਚਾਰ ਆਪਣੇ ਕਿਸਾਨ ਹੈ, ਪੰਜਵਾਂ ਪੱਤਰਕਾਰ, ਉਹਨਾਂ ਦਾ ਇਨਸਾਫ ਰਹਿੰਦਾ ਉਹ ਨਹੀਂ। ਉਹਦਾ ਮੁੰਡਾ ਬਾਹਰ ਘੁ- ਘੁੰਮਿਆ ਫਿਰਦਾ ਲੀਡਰ ਦਾ, ਉਹਨੂੰ ਫੜ ਕੇ ਗ੍ਰਿਫਤਾਰ ਕਰਨ, ਅੰਦਰ ਕਰਨ। ਉਹਦਾ ਸਾਥ ਕਿੰਨਾ ਚਿਰ ਸਾਨੂੰ ਕਹੀ ਜਾਂਦੇ ਨੂੰ। ਬਾਕੀ
ਜਿਹੜੀ ਪਹਿਲਾਂ ਮੰਗਾਂ ਰਹਿ ਗਈ ਸੀ ਉਹੀ ਉਹੀ ਦੁਬਾਰਾ ਹੀ ਉਹਨਾਂ ਦੇ ਦੁਬਾਰਾ ਸਰਕਾਰ।
ਹਾਂਜੀ, ਉਹਨਾਂ ਦੇ ਆ। ਬਾਕੀ ਆ ਨਹੀਂ ਹੁਣ ਨਵੀਆਂ ਆਈਆਂ, ਜਿਹੜਾ ਫਰੂਟ ਦੇ ਉੱਤੋਂ ਤੇ ਜੋ ਆਪਣੀ ਕਣਕ ਦੇ ਉੱਤੇ ਇੰਪੋਰਟ ਡਿਊਟੀ ਕਢਾ ਰਹੇ ਆ ਇਹ। ਹਾਂ, ਇੰਪੋਰਟ ਡਿਊਟੀ।
ਜ਼ਿਆਦੇ ਨਾਲ ਹੈ ਯੂਰੀਆ।
ਕੁਛ ਕਿਸਾਨ ਹੋਰ ਵੀ ਮੌਜੂਦ ਨੇ, ਗੱਲਬਾਤ। ਬਾਈ ਜੀ, ਕੀ ਨਾਮ ਆਪਣਾ?
ਜਗਜੀਤ ਸਿੰਘ ਹੈ ਜੀ।
ਕਿਹੜਾ ਪਿੰਡ ਬਾਈ?
ਪੱਖੀ ਕਲਾਂ ਜੀ, ਡੱਲੇ ਵਾਲਾ ਗੋਲਾ ਹੈ।
ਅਹ ਦਿੱਲੀ ਜਾਣ ਦੀ ਦੁਬਾਰਾ ਤਿਆਰੀ ਹੈ, ਪ੍ਰਬੰਧ ਬੜੇ ਕਰੜੇ ਕੀਤੇ, ਕਹਿੰਦੇ ਅੱਗੇ ਨਹੀਂ ਜਾਣ ਦੇਣਾ, ਕੋਈ ਟਰੈਕਟਰ ਹੀ ਨਹੀਂ ਵੜਨ ਦੇਣਾ। ਦੁਬਾਰਾ ਤੋਂ ਹੱਕੀ ਮੰਗਾਂ ਲਈ ਧਰਨਾ ਲਾਣਾ ਪੈ ਰਿਹਾ, ਅੰਦੋਲਨ ਕਰਨਾ ਪੈ ਰਿਹਾ, ਕਿਵੇਂ ਵੇਖਦੇ ਹੋ?
ਅੱਗੇ ਸਾਨੂੰ ਲਿਖਤੀ ਰੂਪ ਚ ਨਹੀਂ ਦਿੱਤਾ ਜੀ, ਐਤਕੀ ਲਿਖਤੀ ਰੂਪ ਚ ਸਾਰਾ ਕੁਝ ਲੈ ਕੇ ਮੁੜਾਂਗੇ। ਅੱਗੇ ਤੇਰਾਂ ਮਹੀਨੇ ਲਾਏ ਆ, ਹੁਣ ਭਲਾਂ ਦੀ ਦੋ ਸਾਲ ਲੱਗ ਜਾਣ, ਲੈ ਕੇ ਮੁੜਾਂਗੇ।
ਲੈ ਕੇ ਮੁੜੋ।
ਹਾਂਜੀ।
ਹਰ ਚੀਜ਼ ਦਾ ਪ੍ਰਬੰਧ ਅ, ਟਰੈਕਟਰਾਂ ਦੇ ਵਿੱਚ, ਟਰਾਲੀਆਂ ਦੇ ਵਿੱਚ ਕੀਤਾ ਗਿਆ ਤੇ ਹਰ ਚੀਜ਼ ਨਾਲ ਲੈ ਕੇ ਜਾਣਗੇ। ਅ, ਪੂਰੇ ਸਾਲ ਜਿਸ ਤਰੀਕੇ ਨਾਲ ਪਹਿਲਾਂ ਅ, ਸਾਲੋਂ ਸਾਲ ਜਿਹੜਾ ਕਿ ਅ, ਇੱਕ ਅੰਦੋਲਨ ਦਿੱਲੀ ਦੇ ਵਿੱਚ ਚੱਲਿਆ, ਉਸੇ ਤਰੀਕੇ ਨਾਲ ਅਜਿਹੇ ਅੰਦੋਲਨ ਦੀ ਤਿਆਰੀ ਦੇ ਵਿੱਚ ਨੇ। ਤਸਵੀਰਾਂ ਦੇ ਵਿੱਚ ਵੇਖ ਪਾ ਰਹੇ ਹੋ ਕਿ ਅ, ਬਾਂਸ ਦੀਆਂ ਜੋ ਲੱਕੜਾਂ ਨਾਲ ਅ, ਲੈ ਕੇ ਤੁਰੇ ਨੇ, ਬਿਸਤਰੇ, ਮੰਜੇ, ਕੁਰਸੀਆਂ, ਹਰ ਚੀਜ਼ ਅ, ਪੱਕੇ ਅੰਦੋਲਨ ਦੇ ਲਈ ਤਿਆਰੀ ਦੇ ਵਿੱਚ ਨੇ ਤਾਂ ਜੋ ਕੋਈ ਵੀ ਅੜਿੱਕਾ ਰੋਕ ਨਾ ਸਕੇ। ਕੈਮਰਾ ਪਰਸਨ ਡੀਪੀ ਡੋਗਰਾ ਨਾਲ ਮੈਂ ਦਲਜੀਤ ਸਿੰਘ, living India news.